ਅਨਾਜ ਮੰਡੀਆਂ ਦੇ ਵਿੱਚ ਕਣਕ ਦੀ ਫਸਲ ਦੀ ਆਮਦ ਸ਼ੁਰੂ ਹੋ ਚੁੱਕੀ ਹੈ ਤੇ ਇਸ ਦੀ ਖਰੀਦਦਾਰੀ ਵੀ ਸ਼ੁਰੂ ਹੋ ਚੁੱਕੀ ਹੈ, ਜਿਸ ਨੂੰ ਲੈ ਕੇ ਅੱਜ ਨੰਗਲ ਦੀ ਅਨਾਜ ਮੰਡੀ ਵਿਖੇ ADC Chandrajyoti, SDM Nangal madam Anamjot Kaur ਅਤੇ ਆਮ ਆਦਮੀ ਪਾਰਟੀ ਦੇ ਸਥਾਨਕ ਆਪ ਆਗੂ ਡਾਕਟਰ ਸੰਜੀਵ ਗੌਤਮ ਸਮੇਤ ਹੋਰ ਵਿਅਕਤੀਆਂ ਦੇ ਵੱਲੋਂ ਅਨਾਜ ਮੰਡੀ ਨੰਗਲ ਦਾ ਦੌਰਾ ਕੀਤਾ ਗਿਆ ਤੇ ਇਸ ਗੱਲ ਦਾ ਜਾਇਜ਼ਾ ਲਿਆ ਗਿਆ ਕਿ ਕਿਸਾਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਵੀ ਦਿੱਕਤ ਪੇਸ਼ ਨਾ ਆਵੇ। ਦੱਸ ਦਈਏ ਕਿ ਇਸ ਗੱਲ ਤੇ ਸੰਤੋਸ਼ ਪ੍ਰਗਟ ਕਰਦਿਆਂ ADC ਚੰਦਰਜੋਤੀ ਨੇ ਕਿਹਾ ਕਿ ਫਸਲ ਦੀ ਖਰੀਦ ਸੰਬੰਧੀ ਸਾਰੇ ਹੀ ਪੁਖਤਾ ਪ੍ਰਬੰਧ ਕਰ ਲਏ ਗਏ ਹਨ। ਜੇਕਰ ਮੀਂਹ ਵੀ ਲੱਗਦਾ ਹੈ ਤਾਂ ਇਸ ਤੋਂ ਮਹਿਜ ਕੁਝ ਹੀ ਦੂਰੀ ਤੇ ਇੰਡੋਰ ਸ਼ੈੱਡ ਵੀ ਮੌਜੂਦ ਹਨ, ਜਿੱਥੇ ਸਾਰੇ ਅਨਾਜ ਨੂੰ ਸੁਰੱਖਿਅਤ ਰੱਖਿਆ ਜਾ ਸਕਦਾ ਹੈ। ਇਸ ਦੇ ਨਾਲ ਹੀ ਕਿਸਾਨਾਂ ਨੂੰ ਪੀਣ ਵਾਲਾ ਪਾਣੀ, ਪਖਾਨਾ ਜਿਹੀਆਂ ਮੁੱਢਲੀਆਂ ਸਹੂਲਤਾਂ ਵੀ ਮੁਹੱਈਆ ਕਰਵਾਈਆਂ ਜਾ ਰਹੀਆਂ ਹਨ ਤਾਂ ਕਿ ਮੰਡੀ ਦੇ ਵਿੱਚ ਆਏ ਹੋਏ ਕਿਸਾਨਾਂ ਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਵੇਖੋ ਤਸਵੀਰਾਂ ਤੇ ਸੁਣੋ ਗੱਲਬਾਤ ਕਰਦਿਆਂ ਮੌਕੇ ਤੇ ਪਹੁੰਚੇ ਅਧਿਕਾਰੀਆਂ ਅਤੇ ਸਥਾਨਕ ਆਪ ਆਗੂ ਡਾਕਟਰ ਸੰਜੀਵ ਗੌਤਮ ਨੇ ਕੀ ਕਿਹਾ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਅੱਜ ਅਸੀਂ SDM madam and doctor Gautam ਜੀ ਅੱਜ ਆਏ ਹੈ ਅਨਾਜ ਮੰਡੀ ਨੰਗਲ ਦੀ ਚੈੱਕ ਕਰਨ ਲਈ। ਅਸੀਂ ਜਿਹੜੇ ਪ੍ਰਬੰਧ ਕੀਤੇ ਹੈ ਮਾਰਕੀਟ ਕਮੇਟੀ ਨੇ ਕਿਸਾਨਾਂ ਲਈ, ਉਹ ਚੈੱਕ ਕਰਨ ਲਈ ਆਏ ਹੈ। ਇੱਥੇ ਇਹਨਾਂ ਨੇ ਟਾਇਲਟ ਦੇ ਪੱਕੇ ਪ੍ਰਬੰਧ ਕੀਤੇ ਹੋਏ ਨੇ ਐਂਡ ਉਹਨਾਂ ਦੀ ਬੈਠਣ ਦੀ ਜਗ੍ਹਾ ਹੈਗੀ ਹੈ ਐਂਡ ਤੁਸੀਂ ਦੇਖ ਵੀ ਰਹੇ ਹੋ ਕਿ ਮੌਸਮ ਖਰਾਬ ਹੋਣ ਦੀ ਸੰਭਾਵਨਾ ਹੈ, ਤਾਂ ਉਹਨਾਂ ਨੇ ਇੱਥੇ ਤਰਪਾਲਾਂ ਦਾ ਵੀ ਪ੍ਰਬੰਧ ਕੀਤਾ ਹੈ। ਅਸੀਂ ਮੇਨਲੀ ਉਹੀ ਚੈੱਕ ਕਰਨ ਲਈ ਆਏ ਸੀਗੇ। ਫਿਰ ਅਸੀਂ ਆਪਣੀ ਕਣਕ ਦੀ ਕੁਆਲਿਟੀ ਵੀ ਚੈੱਕ ਕੀਤੀ ਹੈ। ਬੜੀ ਵਧੀਆ ਕਣਕ ਆਈ ਹੈ ਹੁਣ ਤੱਕ ਮੈਂ ਦੇਖ ਰਹੀ ਹਾਂ ਐਂਡ ਮੋਇਸਚਰ ਦਾ ਜਿਹੜਾ ਕੰਟੈਂਟ ਹੈ, ਉਹ ਵੀ 12% ਤੋਂ ਥੱਲੇ ਹੀ ਹੈ। ਤਾਂ ਅਸੀਂ ਇਹੀ ਮੋਟਾ ਮੋਟਾ ਚੈੱਕ ਕਰਨ ਲਈ ਆਏ ਸੀਗੇ ਕਿ ਸਾਰਾ ਕੁਝ ਕਿਸਾਨਾਂ ਲਈ ਪ੍ਰੋਪਰ ਪ੍ਰਬੰਧ ਹੈਗੇ ਹੈ। ਐਂਡ ਅਸੀਂ ਕਿਸਾਨਾਂ ਦੇ ਨਾਲ ਵੀ ਗੱਲ ਕੀਤੀ ਹੈ ਜਿਹੜੇ ਇੱਥੇ ਆਏ ਸੀਗੇ। ਉਹਨਾਂ ਨੇ ਵੀ ਕਿਹਾ ਹੈ ਕਿ ਪ੍ਰੋਪਰ ਉਹਨਾਂ ਦਾ ਕੰਮ ਚੱਲ ਰਿਹਾ ਹੈ ਐਂਡ ਅਸੀਂ ਇਹੀ ਡਾਇਰੈਕਟ ਕੀਤਾ ਹੈ ਜਿਹੜੀ ਪ੍ਰੋਕਿਉਰਮੈਂਟ ਏਜੰਸੀਜ਼ ਇੱਥੇ ਹੈ, ਪਨਗ੍ਰੇਨ ਦੇ ਜਿਹੜੇ ਇੰਸਪੈਕਟਰ ਇੱਥੇ ਹੈ, ਉਹਨਾਂ ਨੂੰ ਇਹੀ ਕਿਹਾ ਹੈ ਕਿ ਕੋਈ ਪ੍ਰੋਬਲਮ ਨਹੀਂ ਆਉਣੀ ਚਾਹੀਦੀ ਹੈ ਕਿਸਾਨਾਂ ਨੂੰ ਐਂਡ ਪ੍ਰੋਪਰ ਅਸੀਂ ਪ੍ਰੋਕਿਉਰਮੈਂਟ ਕਰਾਵਾਂਗੇ।
ਇੱਕ ਮੈਡਮ, ਬੜੇ ਲੰਬੇ ਸਮੇਂ ਤੋਂ ਇਹਨਾਂ ਦੀ ਮੰਗ ਰਹੀ ਵੀ ਇਹਨਾਂ ਨੂੰ ਖੁੱਲ੍ਹੀ ਛੱਤ ਦੇ ਹੇਠ ਮਤਲਬ ਕਣਕ ਲੈ ਕੇ ਬੈਠਣਾ ਪੈਂਦਾ, ਅੱਜ ਤੱਕ ਛੱਤ ਦਾ ਪ੍ਰਬੰਧ ਨਹੀਂ ਹੋਇਆ। ਇਹਦੇ ਬਾਰੇ ਕੁਛ?
ਇਹਦੇ ਬਾਰੇ ਵੀ ਅਸੀਂ ਵਿਚਾਰ ਕਰ ਲਿਆ ਐਂਡ ਮੈਨੂੰ ਜਿੰਨਾ ਪਤਾ ਲੱਗਿਆ ਕਿ ਇਹਦੇ ਲਈ ਫੰਡਸ ਵੀ ਆ ਚੁੱਕੇ ਹਨ, ਤਾਂ ਅਗਲੇ ਸੀਜ਼ਨ ਤੱਕ ਅਸੀਂ ਟਰਾਈ ਕਰਾਂਗੇ ਕਿ ਕੋਈ ਇਸ ਦਾ ਸੋਲੂਸ਼ਨ ਅਸੀਂ ਕੱਢ ਸਕੀਏ।
ਸਾਹਿਬ ਆਏ ਸੀਗੇ ਚੈਕਿੰਗ ਕਰਨ ਵਾਸਤੇ, ਕੀ ਕਹਿ ਗਏ, ਕੀ ਚੈੱਕ ਕਰਕੇ ਦਿਓ ਜਾਣਕਾਰੀ।
ਅੱਜ ਸਰ ਜਿਵੇਂ ਮਾਨ ਸਰਕਾਰ ਦੇ ਵੱਲੋਂ ਇੱਕ ਹਦਾਇਤਾਂ ਸੀ ਸਾਰੇ ਆਫੀਸਰਸ ਨੂੰ ਕਿ ਕਿਤੇ ਵੀ ਕਿਸਾਨਾਂ ਨੂੰ ਪ੍ਰੋਬਲਮ ਨਾ ਆਏ, ਕਿਤੇ ਵੀ ਆੜ੍ਹਤੀਆਂ ਨੂੰ ਪ੍ਰੋਬਲਮ ਨਾ ਆਏ। ਹਰ ਜਗ੍ਹਾ ਉਹਨਾਂ ਨੇ ਚੈੱਕ ਕਰਕੇ ਦੇਖਣਾ ਸੀ, ਜਿੱਥੇ ਕੋਈ ਪ੍ਰੋਬਲਮ ਸੀ ਉਹਦਾ ਸੋਲਵ ਕਰਨ ਦਾ ਸੋਲੂਸ਼ਨ ਦੇਖਣਾ ਸੀ। ਅੱਜ ਇੱਥੇ ਆਏ ਹਾਂ, ਮੈਡਮ ਨੇ ਕਿਸਾਨਾਂ ਨਾਲ ਵੀ ਗੱਲ ਕੀਤੀ ਹੈ, ਜਿਹੜੇ ਇੱਥੋਂ ਦੇ ਆੜ੍ਹਤੀ ਉਹਨਾਂ ਨਾਲ ਵੀ ਗੱਲ ਕੀਤੀ ਹੈ ਔਰ ਫਿਰ ਇੰਸਪੈਕਟਰ ਨਾਲ ਵੀ ਗੱਲ ਕੀਤੀ ਹੈ। ਅੱਜ ਬਾਰਦਾਨਾ ਪੂਰਾ ਪਿਆ ਇਹਨਾਂ ਕੋਲ, ਬਾਰਦਾਨੇ ਦੀ ਕੋਈ ਪ੍ਰੋਬਲਮ ਨਹੀਂ ਆਏਗੀ, ਲਿਫਟਿੰਗ ਦੀ ਕੋਈ ਪ੍ਰੋਬਲਮ ਨਹੀਂ ਆਏਗੀ। ਕਣਕ ਦਾ ਮੋਇਸਚਰ ਵੀ ਦੇਖਿਆ, ਉਹ ਵੀ ਸੈਟੀਸਫਾਈਡ ਨੇ। ਸੋ ਕਿਸਾਨਾਂ ਦਾ ਜਿਵੇਂ ਜਿਵੇਂ ਮਾਲ ਆਉਂਦਾ ਰਹੇਗਾ, ਅੱਜ ਤਾਂ ਪਹਿਲਾ ਦਿਨ ਸੀ, ਸ਼ੁਰੂਆਤ ਅੱਛੀ ਹੋਈ ਹੈ, ਜਿਵੇਂ ਜਿਵੇਂ ਮਾਲ ਆਉਂਦਾ ਰਹੇਗਾ ਉਵੇਂ ਹੀ ਇੱਥੋਂ ਲਿਫਟ ਹੁੰਦਾ ਜਾਏਗਾ। ਜਿੱਥੇ ਕਦੀ ਪ੍ਰੋਬਲਮ ਆਏਗੀ ਤਾਂ ਜਿਹੜੀ ਸਰਕਾਰ ਹੈ ਹਰ ਸਮੇਂ ਕਿਸਾਨਾਂ ਤੇ ਆੜ੍ਹਤੀਆਂ ਦੇ ਨਾਲ ਖੜੀ ਹੈ। ਇਸ ਵਾਰ ਨਵੀਂ ਗੱਲ ਇਹ ਮਿਲੀ ਕਿ ਜਿਵੇਂ ਅੱਗੇ ਸਰਕਾਰ ਦਾ ਜਿਹੜਾ ਖਰੀਦੀ ਹੋਈ ਕਣਕ ਸੀ ਉਹ ਖੁੱਲੇ ਅਸਮਾਨ ਦੇ ਥੱਲੇ ਰਹਿੰਦੀ ਸੀ, ਪਰ ਇਸ ਵਾਰ ਜਿਹੜੀ ਜਿਹੜੀ ਮੰਡੀ ਸੀ ਉਹਦੇ ਨੀਅਰ ਬਾਈ ਕਿਤੇ ਵੀ ਕੋਈ ਵੀ ਜਿਹੜਾ ਵੱਡਾ ਹਾਲ ਹੁੰਦਾ ਸੀ ਜਾਂ ਕੋਈ ਸ਼ੈੱਡ ਹੋਏ, ਉਹਦੇ ਥੱਲੇ ਰੱਖਣ ਦਾ ਪ੍ਰੋਵੀਜ਼ਨ ਬਣਾਇਆ। ਇਵੇਂ ਇਸ ਮੰਡੀ ਦਾ ਜਿੰਨਾ ਵੀ ਮਾਲ ਹੋਏਗਾ, ਜਿੰਨਾ ਵੀ ਸਾਡੀ ਜਿਣਸ ਹੋਏਗੀ, ਉਹ ਸਾਰੀ ਜਿਹੜੀ ਹੈ ਇੰਡੋਰ ਜਿਹੜਾ ਇੱਥੇ ਇੱਕ ਸ਼ੈੱਡ ਹੈ ਇਰੀਗੇਸ਼ਨ ਡਿਪਾਰਟਮੈਂਟ ਦੀ, ਉਹਦੇ ਵਿੱਚ ਰੱਖੀ ਜਾਏਗੀ। ਇਸ ਕਰਕੇ ਪ੍ਰੋਬਲਮ ਨਹੀਂ ਕੋਈ। ਇੱਥੇ ਨਾਲ ਹੀ ਸਰ ਏਰੀਆ ਦੇ ਵਿੱਚ ਨਾ 500 ਮੀਟਰ ਵੀ ਨਹੀਂ ਇੱਥੋਂ, ਨਾਲੇ ਹੀ ਦੱਸਿਆ ਸੀਗਾ।
ਸਰ, ਮੈਡਮ ਦਾ ਨਾਮ ਬੋਲ ਦਿਓ।
ADC madam ਹੈ।
ਦੱਸੋ ਜਰਾ ਵਿਸਤਾਰ ਨਾਲ।
ਅੱਜ ਅਸੀਂ SDM madam and doctor Gautam ਜੀ ਅੱਜ ਆਏ ਹੈ ਅਨਾਜ ਮੰਡੀ ਨੰਗਲ ਦੀ ਚੈੱਕ ਕਰਨ ਲਈ। ਅਸੀਂ ਜਿਹੜੇ ਪ੍ਰਬੰਧ ਕੀਤੇ ਹੈ ਮਾਰਕੀਟ ਕਮੇਟੀ ਨੇ ਕਿਸਾਨਾਂ ਲਈ, ਉਹ ਚੈੱਕ ਕਰਨ ਲਈ ਆਏ ਹੈ। ਇੱਥੇ ਇਹਨਾਂ ਨੇ ਟਾਇਲਟ ਦੇ ਪੱਕੇ ਪ੍ਰਬੰਧ ਕੀਤੇ ਹੋਏ ਨੇ ਐਂਡ ਉਹਨਾਂ ਦੀ ਬੈਠਣ ਦੀ ਜਗ੍ਹਾ ਹੈਗੀ ਹੈ ਐਂਡ ਤੁਸੀਂ ਦੇਖ ਵੀ ਰਹੇ ਹੋ ਕਿ ਮੌਸਮ ਖਰਾਬ ਹੋਣ ਦੀ ਸੰਭਾਵਨਾ ਹੈ, ਤਾਂ ਉਹਨਾਂ ਨੇ ਇੱਥੇ ਤਰਪਾਲਾਂ ਦਾ ਵੀ ਪ੍ਰਬੰਧ ਕੀਤਾ ਹੈ। ਅਸੀਂ ਮੇਨਲੀ ਉਹੀ ਚੈੱਕ ਕਰਨ ਲਈ ਆਏ ਸੀਗੇ। ਫਿਰ ਅਸੀਂ ਆਪਣੀ ਕਣਕ ਦੀ ਕੁਆਲਿਟੀ ਵੀ ਚੈੱਕ ਕੀਤੀ ਹੈ। ਬੜੀ ਵਧੀਆ ਕਣਕ ਆਈ ਹੈ ਹੁਣ ਤੱਕ ਮੈਂ ਦੇਖ ਰਹੀ ਹਾਂ ਐਂਡ ਮੋਇਸਚਰ ਦਾ ਜਿਹੜਾ ਕੰਟੈਂਟ ਹੈ ਉਹ ਵੀ 12% ਤੋਂ ਥੱਲੇ ਹੀ ਹੈ। ਤਾਂ ਅਸੀਂ ਇਹੀ ਮੋਟਾ ਮੋਟਾ ਚੈੱਕ ਕਰਨ ਲਈ ਆਏ ਸੀਗੇ ਕਿ ਸਾਰਾ ਕੁਝ ਕਿਸਾਨਾਂ ਲਈ ਪ੍ਰੋਪਰ ਪ੍ਰਬੰਧ ਹੈਗੇ ਹੈ। ਐਂਡ ਅਸੀਂ ਕਿਸਾਨਾਂ ਦੇ ਨਾਲ ਵੀ ਗੱਲ ਕੀਤੀ ਹੈ ਜਿਹੜੇ ਇੱਥੇ ਆਏ ਸੀਗੇ, ਉਹਨਾਂ ਨੇ ਵੀ ਕਿਹਾ ਹੈ ਕਿ ਪ੍ਰੋਪਰ ਉਹਨਾਂ ਦਾ ਕੰਮ ਚੱਲ ਰਿਹਾ ਹੈ। ਐਂਡ ਅਸੀਂ ਇਹੀ ਡਾਇਰੈਕਟ ਕੀਤਾ ਹੈ ਜਿਹੜੀ ਪ੍ਰੋਕਿਉਰਮੈਂਟ ਏਜੰਸੀਜ਼ ਇੱਥੇ ਹੈ, ਪਨਗ੍ਰੇਨ ਦੇ ਜਿਹੜੇ ਇੰਸਪੈਕਟਰ ਇੱਥੇ ਹੈ, ਉਹਨਾਂ ਨੂੰ ਇਹੀ ਕਿਹਾ ਹੈ ਕਿ ਕੋਈ ਪ੍ਰੋਬਲਮ ਨਹੀਂ ਆਣੀ ਚਾਹੀਦੀ ਹੈ ਕਿਸਾਨਾਂ ਨੂੰ ਐਂਡ ਪ੍ਰੋਪਰ ਅਸੀਂ ਪ੍ਰੋਕਿਉਰਮੈਂਟ ਕਰਾਵਾਂਗੇ।
ਇੱਕ ਮੈਡਮ, ਬੜੇ ਲੰਬੇ ਸਮੇਂ ਤੋਂ ਇਹਨਾਂ ਦੀ ਮੰਗ ਰਹੀ ਵੀ ਇਹਨਾਂ ਨੂੰ ਖੁੱਲੀ ਛੱਤ ਦੇ ਹੇਠ ਮਤਲਬ ਕਣਕ ਲੈ ਕੇ ਬੈਠਣਾ ਪੈਂਦਾ, ਅੱਜ ਤੱਕ ਛੱਤ ਦਾ ਪ੍ਰਬੰਧ ਨਹੀਂ ਹੋਇਆ। ਇਹਦੇ ਬਾਰੇ ਕੁਛ?
ਇਹਦੇ ਬਾਰੇ ਵੀ ਅਸੀਂ ਵਿਚਾਰ ਕਰ ਲਿਆ ਐਂਡ ਮੈਨੂੰ ਜਿੰਨਾ ਪਤਾ ਲੱਗਿਆ ਕਿ ਇਹਦੇ ਲਈ ਫੰਡਸ ਵੀ ਆ ਚੁੱਕੇ ਹਨ, ਤਾਂ ਅਗਲੇ ਸੀਜ਼ਨ ਤੱਕ ਅਸੀਂ ਟਰਾਈ ਕਰਾਂਗੇ ਕਿ ਕੋਈ ਇਸ ਦਾ ਸੋਲੂਸ਼ਨ ਅਸੀਂ ਕੱਢ ਸਕੀਏ।